ਦਿੱਲੀ ਨੰਬਰ ਦੀ ਤੇਜ਼ ਰਫ਼ਤਾਰ ਗੱਡੀ ਨੇ ਖੰਭੇ ਦੇ ਵਿੱਚ ਟੱਕਰ ਮਾਰੀ ਹੈ ਤੇ ਬਿਜਲੀ ਦਾ ਖੰਭਾ ਹੀ ਟੁੱਟ ਕੇ ਹੇਠਾਂ ਡਿੱਗ ਗਿਆ, ਜਿਸ ਦੇ ਵਿੱਚ ਚਾਰ ਦੇ ਕਰੀਬ ਕੁੱਤਿਆਂ ਦੀ ਜਾਨ ਚਲੀ ਗਈ ਹੈ। ਤੇ ਦੱਸ ਦਈਏ ਕਿ ਬਿਜਲੀ ਦੇ ਖੰਭੇ ਦੇ ਉੱਪਰ ਬਿਜਲੀ ਦਾ ਟਰਾਂਸਫਾਰਮਰ ਲੱਗਿਆ ਹੋਇਆ ਸੀ ਤੇ ਚਸ਼ਮਦੀਦ ਦਾ ਇਹ ਕਹਿਣਾ ਹੈ ਕਿ ਪਹਿਲਾਂ ਤੜਕਸਾਰ ਗੱਡੀ ਸਵਾਰ ਦੇ ਵੱਲੋਂ ਮੰਦਿਰ ਦੀ ਦੀਵਾਰ ਦੇ ਨਾਲ ਟੱਕਰ ਮਾਰੀ ਗਈ ਹੈ, ਜਿਸ ਤੋਂ ਬਾਅਦ ਦੀਵਾਰ ਨੂੰ ਤੇ ਮੰਦਿਰ ਦੇ ਗੇਟ ਨੂੰ ਤੋੜ ਦਿੱਤਾ ਗਿਆ। ਉਸ ਤੋਂ ਬਾਅਦ ਬਿਜਲੀ ਦੇ ਖੰਭੇ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਚਲਦਿਆਂ ਖੰਭਾ ਤੇ ਟਰਾਂਸਫਾਰਮਰ ਹੇਠਾਂ ਡਿੱਗੇ ਨੇ ਤੇ ਕਰੰਟ ਲੱਗਣ ਦੇ ਨਾਲ ਚਾਰ ਕੁੱਤਿਆਂ ਦੀ ਜਾਨ ਚਲੀ ਗਈ ਹੈ। ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਜਿਹੜੇ ਜਾਂਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਕਬਜ਼ੇ ਦੇ ਵਿੱਚ ਲਿਆ। ਹਾਲਾਂਕਿ ਗੱਡੀ ਦੇ ਵਿੱਚ ਸਵਾਰ ਬਾਕੀ ਨੌਜਵਾਨ ਉੱਥੋਂ ਭੱਜ ਗਏ ਨੇ, ਜਿਨ੍ਹਾਂ ਦੀ ਭਾਲ ਪੁਲਿਸ ਕਰ ਰਹੀ ਹੈ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਤੇ ਕੀ ਗੱਲਬਾਤ?
ਰੋਮੀ ਜੀ ਮੇਰਾ ਨਾਂ, ਤੇ 4:15 ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ।
ਅੱਛਾ ਜੀ।
ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ।
ਕਾਰਨ ਪਤਾ ਲੱਗ ਚੁੱਕਿਆ ਜੀ, ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ, ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ। ਤੇ ਦਿੱਲੀ ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ।
ਕਾਰਨ ਪਤਾ ਲੱਗਾ ਵੀ ਮੁੰਡੇ ਨਸ਼ੇ 'ਚ ਸੀ ਜਾਂ
ਉਹ ਕਿਸੇ ਦੇ ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਉਹ ਆਪਾਂ ਦੇ ਕੋਲੋਂ ਦੇ ਲੈਣੇ ਸੀ ਜਿੱਦਾਂ
ਸਾਡੇ ਖਿਲਾਫ ਕੰਪਲੇਨ ਕੀਤੀ ਹੈ?
ਹਾਂ ਹਾਂ, ਮੁੰਸ਼ੀ ਸਾਹਿਬ ਆਏ, ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ।
ਕਿੰਨਾ ਕੁ ਨੁਕਸਾਨ ਹੋਇਆ
ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ, ਮੋਟਰ ਟੁੱਟ ਗਈ ਆ, ਪੈਪਾਂ ਪੂਪਾਂ ਟੁੱਟ ਗਈਆਂ, ਕੰਧ ਟੁੱਟ ਗਈ, ਗੇਟ ਟੁੱਟ ਗਿਆ ਵਾ।
ਹੋਰ ਗੇਟ ਟੁੱਟਾ ਜੀ।
ਉਹ 2-2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ, ਤੇ ਨਾਲ ਜਾਨਵਰ ਵੀ ਮੌਤ ਹੋਈ ਗਈ?
ਹਾਂਜੀ, ਉਹ ਹੈਗੇ ਤਿੰਨ ਤਿੰਨ ਜਾਨਵਰ ਹੈਗੇ, ਉਹ ਵੀ ਮਰ ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਇੱਕ ਗੱਡੀ ਥੱਲੇ
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਡੇ ਮੰਦਰ ਦਾ ਜੋ ਹਰਜਾਨਾ ਦਿੱਤਾ ਜਾਵੇ, ਜਿੰਨਾ ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਫੜੇ ਜਾਣ। ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਉਹ ਤੇ ਹੋ ਹੀ ਜਾਣਾ ਸੀ।
ਰਾਤੀ ਫੰਕਸ਼ਨ ਹੈਗਾ ਸੀ ਇੱਥੇ।
ਰਾਤੀ ਫੰਕਸ਼ਨ ਹੀ ਆ ਵੇਖੋ।
ਰਾਤੀ ਫੰਕਸ਼ਨ ਹੈਗਾ ਸੀ।
ਫੰਕਸ਼ਨ ਹੈਗਾ ਇਹ, ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਚੁੱਕਾ ਹੈ, ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੋਈ, ਉੱਥੇ ਤੰਦੂਰ ਲੱਗਾ ਹੋਇਆ ਸੀ, ਤੰਦੂਰ ਲੱਗੇ ਸੀ, ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਇਹਨਾਂ ਨੇ ਉੱਪਰ।
ਐਕਸੀਡੈਂਟ ਹੋਇਆ ਸੀ?
ਇਹ ਸਵੇਰੇ ਮਾਰਨਿੰਗ 4 ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ। ਗੱਡੀ ਸਿਆਜ ਆ, ਦਿੱਲੀ ਨੰਬਰ, ਜਿਹਦਾ ਓਨਰ ਫਰੀਦਕੋਟ ਦਾ। ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue Next Level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ, ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ।
ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ। ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੁਰਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ। ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ, ਤੋਂ ਪੋਲ ਟੁੱਟਣ ਕਰਕੇ ਤੇ ਉਹ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੋਟਲ ਲਾਸ ਹੋ ਗਈ। ਬਾਕੀ ਵੈਰੀਫਾਈ ਕਰ ਰਹੇ ਹੋਰ ਵੀ।
ਸਰ, ਇਹ ਕੋਈ ਨੁਕਸਾਨ ਵੀ ਹੋਇਆ ਕੋਈ ਲਾਗੇ ਚਾਗੇ ਕਿਸੇ ਦਾ?
ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਿਰ ਆ, ਮੰਦਿਰ ਦਾ ਗੇਟ ਗੂਟ ਵੀ ਟੁੱਟਾ ਵਾ। ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਤੇ ਉਹਨਾਂ ਦੀ ਡੈਥ।
ਸਰ, ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ ਜਦੋਂ?
ਹਾਂ, ਪੰਜ ਜਣੇ।
ਤੇ
ਦੋ ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਤੇ ਨਹੀਂ ਹੋਇਆ ਸਰ?
ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ, ਸੁਣਨ 'ਚ ਆਇਆ ਕਿ ਸ਼ਾਇਦ ਵੇਟਰ ਚਲਾ ਰਿਹਾ, ਯਾਨੀ ਕੋਈ ਐਸੀ ਕੋਈ ਗਲਤ ਨਹੀਂ ਹੈਗੀ ਕੋਈ ਵੇਟਰ ਚਲਾ ਰਿਹਾ?
ਕਿਸ ਤਰ੍ਹਾਂ?
ਤੇ ਸੁਣਨ 'ਚ ਆਇਆ ਕਿ ਉੱਥੇ ਲੱਗੇ ਕਹਿ ਰਹੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ, ਐਸੀ ਕੋਈ ਗਲਤ ਨਹੀਂ?
ਨਹੀਂ, ਹੋਟਲ 'ਚ ਹੀ ਕੰਮ ਕਰਦੇ ਆ। ਇੱਕ ਮੈਨੇਜਰ ਦੀ ਪੋਸਟ 'ਤੇ ਆ ਤੇ ਇੱਕ ਹਾਊਸ ਕੀਪਿੰਗ, ਉਹ ਸਫਾਈ ਸਫੂਈ ਨਹੀਂ ਕਰਦੇ ਜਿਹੜੇ, ਉਹਦੇ 'ਤੇ ਆ।
ਅੱਛਾ ਜੀ, ਹੋਟਲ। ਹਾਂਜੀ, ਹਾਂਜੀ, ਹਾਂਜੀ। Okay sir.
ਉਹੀ ਨੇ।